对呀。 ਜੰਪਾ ਪਾਚਾ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਚਾ ਜੀ ਦੇ ਉਮਰਤ ਸਰਹਾਦ ਤੋਂ ਬਾਅਦ ਤਾਂਤੰਗ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਹ ਇੱਕ ਨਮੀ ਫਿਰਤ ਖਾਲਸਾ ਪੰਥ ਮੀਰੀ ਦਾ ਬੀਰੀ ਦੀ ਪਾਈ ਔਰ ਸਤਗੁਰ ਜੀ ਨੇ ਜੰਗਾਂ ਜੁੱਧਾਂ ਵੀ ਸਾਰੀਆਂ ਲੜੀਆਂ ਤੇ ਸਾਰਿਆਂ ਦੇ ਸਤਗੁਰ ਜੀ ਨੇ ਫਤਿਹ ਵੀ ਪ੍ਰਾਪਤ ਕੀਤੀ ਇਹ ਜਿਹੜਾ ਅੱਜ ਦਾ ਮਹਾਨ ਨਗਰ ਕੀਰਤਨ ਆ ਇਕੱਲਾ ਲੋਹਗੜ ਵਿਖੇ ਜਾ ਕੇ ਦੀ ਸਮਾਪਤੀ ਹੋਣੀ ਜਿੱਥੇ ਸਤਗੁਰਾਂ ਨੇ ਪਹਿਲੀ ਲੜਾਈ ਬਿੱਡੀ ਬਾਅ ਛੱਡ ਕੇ ਤੇ ਦੁਸ਼ਮਣਾਂ ਨੂੰ ਚਣੇ ਵੀ ਚਵਾਏ ਤੇ ਉਸ ਲੜਾਈ ਵਿੱਚ ਖਾਲਸਾ ਪੰਥ ਨੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਪਹਿਲੀ ਫਤਿਹ ਦੀ ਹਾਸਿਲ ਕੀਤੀ। ਤੋਂ ਹਰ ਸਾਲ ਦੀ ਤਰ੍ਹਾਂ ਇਹ ਮਹਾਨ ਪਵਿੱਤਰ ਸਥਾਨ ਧੰਤਨ ਬਾਬਾ ਦੀਪ ਸਿੰਘ ਜੀ ਦੇ ਪਵਿੱਤਰ ਸਥਾਨ ਗੁਰਦੁਆਰਾ ਸਹੀਦਗਾਂਜ ਤੋਂ ਇਹ ਹਰ ਸਾਲ ਨਾਮ ਕੀਰਤਨ ਪ੍ਰਭ ਹੁੰਦਾ ਜਿਹੜਾ ਵੱਖ-ਵੱਖ ਮਹੱਲਿਆਂ ਦੇ ਵਿੱਚੇ ਸ਼ਹਿਰ ਦੇ ਵਿੱਚੇ ਹੁੰਦਾ ਹੋਇਆ ਸ਼ਾਮ ਨੂੰ ਜਾ ਕੇ ਇਹਦੀ ਸਮਾਪਤੀ ਹੋਣੀ ਆ ਸੋ ਜਿੰਨੀਆਂ ਵੀ ਸਤਿਗੁਰ ਜੀ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਸ ਧਰਤੀ ਤੇ ਪ੍ਰਕਾਸ਼ ਧਾਰਿਆ ਖਾਲਸੇ ਪੰਥ ਨੂੰ ਇੱਕ ਵਕਰੀ ਪਹਿਚਾਨ ਵਕਰੀ ਇੱਕ ਉਹਦੀ ਅਟਰੀ ਪਹਿਚਾਨ ਉਹਨ ਸਤਿਗੁਰ ਜੀ ਨੇ ਵਾਕਿ ਕੀਤੀ ਜਿਹੜੀ ਹਮੇਸ਼ਾ ਇਹ ਸਰਬੱਤ ਦੇ ਭਲੇ ਲਈ ਹਮੇਸ਼ਾ ਸਰਬੱਤ ਦੇ ਭਲੇ ਵਾਸਤੇ ਯਤਨਸ਼ੀਲ ਰਹਿੰਦੀ ਆ ਤੋ ਮੈਂ ਅੱਜ ਇਸ ਮਹਾਨ ਨਗਰ ਕੀਰਤਨ ਦੀ ਪ੍ਰਮਾਤਾ ਤੇ ਸਾਰੀ ਸੂਚੀ ਸੰਗਤ ਨੂੰ ਗੁਰਨਾਮਕ ਨਾਮ ਲੈ ਦਾ ਮਾਈ ਭਾਈ ਨੂੰ ਬਹੁਤ-ਬਾਤ ਮੁਤਾਇਦ ਨਾ ਤੇ ਕਾਮਨਾ ਵੀ ਕਰਦਾ ਕਿ ਸਤਗੁਰ ਜੀ ਨੇ ਕੋ ਨਿਜਲੇ ਲੜਾਈਆਂ ਨਹੀਂ ਲੜੀਆਂ ਕੇਵਲ ਜ਼ੁਲਮ ਦੇ ਖਿਲਾਫ ਉਹ ਜਿਹੜੇ ਉਸ ਵੇਲੇ ਆਪਣੇ ਆਪ ਨੂੰ ਕਹਾਉਣ ਵਾਲੇ ਰਾਜੇ ਜਿਹੜੇ ਕਹਿੰਦੇ ਸੀ ਸਾਡੀ ਸ਼ਕਤੀ ਵੱਡੀ ਆ ਉਹਨਾਂ ਸਾਰਿਆਂ ਨੂੰ ਬੰਗਾ ਰਿਆ ਨੀਗਾ ਜੰਗਾਂ ਜੋਧਾਂ ਦੇ ਵਿੱਚ ਜਿੱਤ ਵੀ ਪ੍ਰਾਪਤ ਕੀਤੀ ਇਹੋ ਖਾਲਸੇ 517 ਸਾਹਿਬ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਨੂੰ WhatsApp ਕੀਤਾ ਸੀ ਕਿ ਉਹ ਇਸ ਪਵਿੱਤਰ ਸਥਾਨ ਦੇ ਉੱਤੇ ਜਿੱਥੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਇਹ ਪਵਿੱਤਰ ਸਥਾਨ ਆ ਇਹ ਵੀ ਉਹ ਪਵਿੱਤਰ ਸਥਾਨ ਆ ਕਿ ਸਿੱਖ ਮਰਿਆਦਾ ਦਾ ਲੰਘਣ ਨਹੀਂ ਸੈਂਦਾ ਸਰੀਰ ਦਾ ਬਲੀਦਾਨ ਦੇ ਦਿੰਦਾ ਸੋ ਸਤਿਗੁਰ ਜੀ ਕਿਰਪਾ ਕਰਨ ਬਹੁਤ ਬਹੁਤ ਸੰਗਤ ਨੂੰ ਵਧਾਈ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ब्रह्म ज्ञानी भजन के बली श्रीमान अमर शुक्ल बाबा दीप सिंह साहब जी के को सतगुरु तान गुरु जी महाराज जी की शर्त छाया है पांच प्यारे साहबान दवाई बच्च हर साल की तरह नगर कीर्तन की संपता तो हो रही है जो शहर के वक् वक् बाजारों को पूरा हुआ शाम गुरुद्वारा किला लोहड़ साहब जी विखे संपन्न होगा यह नगर कीर्तन ਤੋਂ ਤੋਂ ਮੇਰੀ ਪੀਲਰ ਮਾਰਕ ਸਤਿਗੁਰੂ ਗੁਰੂ ਹਰਕੀਰ ਸਿੰਘ ਜੀ ਮਹਾਰਾਜ ਜੀ ਦੇ ਪੀਲਰੋਵੜ ਸਾਹਿਬ ਦੀ ਜਿਹੜੀ ਜੰਗ ਹੈ ਇਸ ਨੂੰ ਪਹਿਲੀ ਜੰਗ ਪਹਿਲੀ ਫਤਿਹ ਅਜੋਸਿਕਰ ਸੇ ਪੰਥ ਹੈ ਉਹ ਜਾਣਦਾ ਸਤਕਾਰ ਦਿੰਦਾ ਹੈ ਉਹ ਜਿਹੜਾ ਦਿਨ ਹੈ ਉਹ ਪੀਲਰੋਵੜ ਸਾਹਿਬ ਦੇ ਵਿੱਚ ਕੱਲ ਨੂੰ ਮਨਾਇਆ ਜਾਣਾ ਹੈ ਕਿਉਂਕਿ ਸਤਿਗੁਰਾਂ ਨੇ ਕੀਰੇ ਕਾਲ ਤੱਕ ਸਾਹਿਬ ਦੀ ਰਚਨਾ ਕਰਕੇ ਜੀ ਅਧਿਰ ਪੀਰ ਦੀਆਂ ਲੋਕ ਕ੍ਰਪਾਣਾ ਤਾਰਨ ਕਰਕੇ ਸਿੱਖਾਂ ਨੂੰ ਸ਼ੈਤਰਤਾਰੀ ਹੋਣ ਦੇ ਜਿਹੜੇ ਬੁਖਮੀ ਹਾਲੇ ਸੀ ਉਹ ਜਾਰੇ ਕੀਤੇ ਸਨ ਔਰ ਜਿਹੜੀ ਸਾਮੇ ਦੀ ਹਕੂਮਤ ਸੀ ਉਹਨੂੰ ਵੀ ਨਹੀਂ ਸਿਪਾਉਂਦਾ ਔਰ ਹਕੂਮਤ ਤੇ ਪੋਰ ਜਾ ਕੇ ਚੋਲ ਖੋਰਾ ਨੇ ਚੁਬਲੀ ਲਾਈ ਕਿ ਅੱਜ ਉਹਨਾਂ ਨੇ ਤੁਹਾਡਾ ਬਾਜ ਖੋਇਆ ਕੱਲ ਤੁਹਾਡੇ ਤਾਜ ਨੂੰ ਵੀ ਹੱਥ ਪਾਉਣਗੇ ਔਰ ਸਨਹ ਦੇ ਹਕੂਮਤ ਨੇ ਜੋ ਭੜਾਈ ਕਿ ਸ਼ਰੀ ਅਮਰਸਰ ਸਾਹਿਬ ਦੀਵਾਨ ਔਰ ਸਰਦਾਰ ਨੇ ਕਿਲਾ ਰੋਗੜਾ ਸਾਹਿਬ ਦੀ ਜੇ ਜਾ ਕੇ ਬਣਾ ਕਰਕੇ ਜਿਹੜੀ ਪਹਿਲੀ ਦਮ ਸੀ ਉਹ ਲੜੇ और कहीं बड़ी शानदार फतेह जी के मालिक साहब जी ने जित हासिल की जंग फतेह की उस दिहाड़े में लहूगढ़ साहब जी बहुत श्रद्धा और सत्कार सहित मनाया जाता है सतगुरों के पहले जंग पहले पते दिया समुचे खालसा पंथ में बहुत बहुत बधाई वागुरु जी का खालसा वाहू